ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਅੱਜ ਚੜ੍ਹਦੇ ਸਿਆਲੀ ਬਣਾਉਣ ਲੱਗੇ ਆ ਪੰਜੀਰੀ, ਤੇ ਥੋੜੀ ਜਿਹੀ ਬਣਾਉਣੇ ਆਪਾਂ ਪਹਿਲਾਂ, ਫਿਰ ਬਾਅਦ ਚ ਸਰਦੀ ਚ ਆਪਾਂ ਜ਼ਿਆਦਾ ਵੀ ਬਣਾ ਸਕਦੇ ਹਾਂ। ਤੇ ਹਾਂਜੀ, ਆਪਾਂ ਸਭ ਤੋਂ ਪਹਿਲਾਂ ਇੱਕ ਕਿਲੋ ਵੇਸਣ ਲਿਆ, ਵੇਸਣ ਦੀ ਪੰਜੀਰੀ ਬਣਾਵਾਂਗੇ, ਬਹੁਤ ਵਧੀਆ ਤਾਕਤਵਰ ਹੁੰਦੀ ਹੈ ਜੀ, ਇੱਕ ਤਾਕਤ ਦਾ ਖਜ਼ਾਨਾ। ਇਹ ਇੱਕ ਕਿਲੋ ਵੇਸਣ ਲੈ ਲਿਆ, ਇਹਨੂੰ ਛਾਣਨੀ ਦੇ ਨਾਲ ਆਪਾਂ ਛਾਣ ਲਿਆ ਜੀ ਚੰਗੀ ਤਰ੍ਹਾਂ। ਇੱਕ ਕਿਲੋ ਜੀ ਆਪਾਂ ਦੇਸੀ ਖੰਡ, ਜਿਹੜੀ ਬੂਰਾ ਖੰਡ ਬੋਲਦੇ ਉਹ ਲੈ ਲਈ, ਇਹਨੂੰ ਵੀ ਆਪਾਂ ਛਾਣਾਂਗੇ। ਇਹ ਲੈ ਲਿਆ ਜੀ ਆਪਾਂ ਚਾਰ ਪੰਜ ਤਰ੍ਹਾਂ ਦੇ ਮਗਜ ਹੁੰਦੇ ਜਿਹੜੇ, ਦੇਖੋ ਸਾਰੇ ਤਰ੍ਹਾਂ ਦੇ ਆਪਾਂ ਮਗਜ ਜਿਹੜੇ ਲੈ ਲਏ ਦੋ ਸੌ ਗ੍ਰਾਮ। ਇੱਕ ਕਿਲੋ ਘਿਓ ਦੀ ਪੰਜੀਰੀ ਬਣਾਉਣ ਲੱਗੇ ਆਪਾਂ, ਉਹਦੇ ਵਿੱਚ ਆਪਾਂ ਸਮਾਨ ਤੁਹਾਨੂੰ ਦੱਸ ਰਹੇ ਹਾਂ, ਬਾਕੀ ਆਪਾਂ ਆਪਦੀ ਮਰਜ਼ੀ ਨਾਲ ਵੱਧ ਘੱਟ ਵੀ ਪਾ ਸਕਦੇ ਹਾਂ। ਦੋ ਸੌ ਗ੍ਰਾਮ ਇਹ ਚਾਰ ਮਗਜ, ਪੰਜਾਹ ਗ੍ਰਾਮ ਲਿਆ ਜੀ ਆਪਾਂ ਇਹ ਈਸਬਗੋਲ ਦਾ ਸਿਰਕਾ, ਇਹ ਵੀ ਬਹੁਤ ਜ਼ਰੂਰੀ ਹੈ ਜੀ, ਜਿਵੇਂ ਸਿਰ ਦਰਦ ਹੁੰਦਾ, ਸਿਰ ਦਰਦ ਨਹੀਂ ਹੁੰਦਾ ਇਹਦੇ ਨਾਲ, ਵੈਸੇ ਵੀ ਆਪਾਂ ਦੁੱਧ 'ਚ ਪਾ ਕੇ ਪੀ ਲਈਏ ਸਿਰ ਦਰਦ ਹਟ ਜਾਂਦਾ। ਪੰਜਾਹ ਗ੍ਰਾਮ ਇਹ ਲਿਆ ਜੀ। ਪੰਜਾਹ ਗ੍ਰਾਮ ਸੌਂਫ, ਇਹਨੂੰ ਆਪਾਂ ਸਾਰਿਆਂ ਨੂੰ ਪੀਸਾਂਗੇ, ਇਹ ਸੌਂਫ ਆ ਜੀ। ਇਹ ਹੈਗਾ ਜੀ ਨਾਰੀਅਲ ਦਾ ਬੂਰਾ ਸੌ ਗ੍ਰਾਮ, ਨਾਰੀ ਨਾਰੀਅਲ ਦਾ ਬਰਾਦਾ ਵੀ ਕਹਿ ਦਿੰਦੇ ਆਪਾਂ, ਬੂਰਾ ਵੀ ਕਹਿ ਦਿੰਦੇ ਹਾਂ। ਸੌ ਗ੍ਰਾਮ ਹੈਗੀ ਹੈ ਜੀ ਗੂੰਦ, ਕਿੱਕਰ ਗੂੰਦ ਜਿਹੜੀ ਕਹਿੰਦੇ ਆ, ਇਹ ਪੀਸੀ ਪਿਸਾਈ ਲੈ ਕੇ ਆਏ ਆਪਾਂ। ਪੰਜਾਹ ਗ੍ਰਾਮ ਹੈਗੀ ਜੀ ਕਮਰਕਸ, ਇਹ ਵੀ ਆਪਾਂ ਪੀਸੀ ਹੋਈ ਲੈ ਕੇ ਆਏ ਹਾਂ। ਸੌ ਗ੍ਰਾਮ ਜੀ ਕਾਜੂ ਤੇ ਸੌ ਗ੍ਰਾਮ ਬਦਾਮ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਪੀਸ ਲਾਂਗੇ, ਬਾਕੀ ਆਪਾਂ ਕੱਟ ਕੇ ਵੀ ਪਾ ਸਕਦੇ ਹਾਂ ਬਰੀਕ ਕਰਕੇ, ਤੇ ਆਪਾਂ ਮਿਕਸੀ ਕੱਪ ਦੇ ਵਿੱਚ ਘੁਮਾ ਕੇ ਵੀ ਇਹਨੂੰ ਬਰੀਕ ਬਿਲਕੁਲ ਕਰਕੇ ਵੀ ਪਾ ਸਕਦੇ ਹਾਂ। ਕਈਆਂ ਦੇ ਬੱਚੇ ਨਹੀਂ ਖਾਂਦੇ ਜੀ, ਜੇ ਆਪਾਂ ਕੱਟ ਕੇ ਪਾਉਣੇ ਉਹ ਨਹੀਂ ਖਾਂਦੇਗੇ, ਤੇ ਜੇ ਆਪਾਂ ਇਹਦਾ ਪਾਊਡਰ ਬਣਾ ਕੇ ਪਾ ਲਈਏ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹ ਖਾ ਲੈਂਦੇ ਆ। ਇਸ ਕਰਕੇ ਆਪਾਂ ਇਹ ਸਾਰੀਆਂ ਚੀਜ਼ਾਂ ਦਾ ਪਾਊਡਰ ਹੀ ਬਣਾਵਾਂਗੇ। ਇਹ ਹੈਗੀ ਜੀ ਆਪਣੇ ਕੋਲੇ ਸੌ ਗ੍ਰਾਮ ਖਸਖਸ, ਇਹ ਵੀ ਜ਼ਰੂਰੀ ਆ। ਤੇ ਇਹਦੇ ਵਿੱਚ ਜੀ ਆਪਾਂ ਇੱਕ ਚਮਚਾ ਅਜਵਾਇਣ ਦਾ ਤੇ ਅੱਧਾ ਕੁ ਚਮਚਾ ਕਾਲੀ ਮਿਰਚ ਦਾ ਪਾਵਾਂਗੇ। ਇਹਨੂੰ ਵੀ ਆਪਾਂ ਪੀਸ ਲਾਂਗੇ, ਸਾਰੇ ਕਾਸੇ ਨੂੰ ਆਪਾਂ ਇਕੱਠੇ ਦਾ ਪਾਊਡਰ ਬਣਾ ਕੇ ਰੱਖ ਲਾਂਗੇ। ਤੇ ਇਹ ਆ ਜੀ ਆਪਣੇ ਕੋਲੇ ਕਿਲੋ ਦੇਸੀ ਘਿਓ, ਘਰ ਦਾ ਬਣਾਇਆ ਹੋਇਆ ਘਿਓ। ਆ ਦੇਖੋ ਹੁਣੀ ਫਰਿੱਜ ਦੇ ਵਿੱਚੋਂ ਕੱਢਿਆ ਜੰਮਿਆ ਹੋਇਆ। ਤੇ ਇਹਨੂੰ ਮੈਂ ਪਹਿਲਾਂ ਗਰਮ ਕਰ ਲਾਂ, ਗਰਮ ਕਰਕੇ ਫਿਰ ਆਪਾਂ ਕੜਾਹੀ ਦੇ ਵਿੱਚ ਪਾਉਣੇ ਆ। ਤੇ ਬਾਕੀ ਜੇ ਤੁਹਾਨੂੰ ਕਿਸੇ ਚੀਜ਼ ਦੀ ਤੁਸੀਂ ਹੋਰ ਵੀ ਚੀਜ਼ ਪਾਉਣੀ ਹੈ ਜੀ ਇਸ ਤੋਂ ਵੱਧ, ਤੁਸੀਂ ਉਹ ਵੀ ਪਾ ਸਕਦੇ ਆ ਕਿਲੋ ਦੇ ਵਿੱਚ, ਜਿਵੇਂ ਦੋ ਸੌ ਗ੍ਰਾਮ ਬਦਾਮ ਜਾਂ ਦੋ ਸੌ ਗ੍ਰਾਮ ਕਾਜੂ। ਤੇ ਮੈਂ ਹਜੇ ਇਹਦੇ ਵਿੱਚ ਅਖਰੋਟ ਤੇ ਪਿਸਤੇ ਮਤਲਬ ਕਿ ਮੰਗਾਉਣੇ ਭੁੱਲ ਗਈ, ਉਹ ਵੀ ਪਾਉਣੇ ਸੀ ਥੋੜ੍ਹੇ ਥੋੜ੍ਹੇ, ਤੇ ਚਲੋ ਆਪਾਂ ਅਗਲੀ ਵਾਰ ਬਣਾਵਾਂਗੇ ਉਦੋਂ ਪਾ ਲਾਂਗੇ। ਬਾਕੀ ਇਹ ਮੈਂ ਇੰਨਾ ਕੁ ਸਮਾਨ ਪਾ ਕੇ ਕਿਰਾ ਪੰਜੀਰੀ ਆਪਾਂ ਤਿਆਰ ਕਰਦੇ ਹਾਂ। ਤੇ ਚਲੋ ਜੀ ਮੈਂ ਘਿਓ ਕੱਢ ਲਾਂ, ਕੜਾਹੀ ਦੇ ਵਿੱਚ ਪਾ ਲਾਂ, ਘਿਓ ਨੂੰ ਗਰਮ ਕਰ ਲਾਂ। ਲਓ ਜੀ ਆਪਾਂ ਕੜਾਹੀ ਦੇ ਵਿੱਚ ਘਿਓ ਪਾਤਾ ਕਿਲੋ, ਤੇ ਗਰਮ ਹੋਈ ਜਾਂਦਾ। ਓਨੇ ਟਾਈਮ ਦੇ ਵਿੱਚ ਜੀ ਆਪਾਂ ਬਾਕੀ ਦਾ ਸਮਾਨ ਆ ਜਿਹੜਾ ਪਾਊਡਰ ਬਣਾ ਲੈਂਦੇ ਹਾਂ। ਤੇ ਇੱਕ ਚੀਜ਼ ਆਪਣੀ ਰਹਿ ਗਈ ਸੀ ਜੀ ਫੁੱਲ ਮਖਾਣੇ, ਸੌ ਗ੍ਰਾਮ ਮੈਂ ਇਹ ਵੀ ਲਏ ਇੱਕ ਕੌਲਾ ਭਰ ਕੇ। ਇਹਨੂੰ ਆਪਾਂ ਘਿਓ ਦੇ ਵਿੱਚ ਫਰਾਈ ਕਰਾਂਗੇ, ਬਾਅਦ ਵਿੱਚ ਪੀਸਾਂਗੇ। ਤੇ ਬਾਕੀ ਜਿਹੜਾ ਸਮਾਨ ਹੈ ਸਾਰਾ ਆਪਾਂ ਮਿਕਸੀ ਕੱਪ 'ਚ ਪਾ ਕੇ ਤੇ ਉਹਨੂੰ ਗ੍ਰਾਈਂਡ ਕਰ ਲੈਂਦੇ ਹਾਂ।
ਆਹ ਦੇਖੋ, ਕਾਜੂ, ਬਦਾਮ, ਜਮੈਣ, ਕਾਲੀਆਂ ਮਿਰਚਾਂ, ਚਾਰੇ ਮਗਜ, ਸਾਰਾ ਕੁਛ ਜੀ ਮੈਂ ਸੌਂਫ ਸੂਫ ਪਾ ਕੇ ਨਾ ਤੇ ਇਹਨਾਂ ਨੂੰ ਗ੍ਰਾਈਂਡ ਕਰ ਲਾਂ। ਉਸ ਤੋਂ ਬਾਅਦ ਆਪਾਂ ਪੰਜੀਰੀ ਬਣਾਉਣੀ ਸਟਾਰਟ ਕਰਦੇ ਹਾਂ। ਲਓ ਜੀ, ਆਪਾਂ ਸਾਰੀਆਂ ਜਿਹੜੀਆਂ ਆਪਣੇ ਕਾਜੂ ਬਦਾਮ ਸੀਗੇ, ਸਾਰਾ ਕੁਛ ਪੀਸ ਲਿਆ, ਇਸ ਤਰ੍ਹਾਂ ਪਾਊਡਰ ਬਣਾ ਲਿਆ ਇਹਦਾ। ਤੇ ਇੱਕ ਤਾਂ ਜੀ ਆਪਾਂ ਜਿਹੜੇ ਫੁੱਲ ਮਖਾਣੇ ਉਹ ਨਹੀਂ ਪੀਸਣੇ ਹੈਗੇ, ਉਹਨੂੰ ਪਹਿਲਾਂ ਆਪਾਂ ਘਿਓ ਦੇ ਵਿੱਚ ਫਰਾਈ ਕਰਾਂਗੇ, ਉਸ ਤੋਂ ਬਾਅਦ ਪੀਸਾਂਗੇ। ਤੇ ਇੱਕ ਜਿਹੜਾ ਨਾਰੀਅਲ ਦਾ ਬੂਰਾ, ਇਹਨੂੰ ਵੀ ਲੋੜ ਨਹੀਂ ਹੈਗੀ ਜੀ, ਸੌਰੀ, ਇਹ ਹੈਗਾ ਜੀ ਇਸਬਗੋਲ ਦਾ ਸਿਰਕਾ, ਇਹਨੂੰ ਵੀ ਜ਼ਰੂਰਤ ਨਹੀਂ ਹੈਗੀ ਪੀਸਣ ਦੀ, ਇਹ ਵੀ ਸਾਬਤ ਪਾ ਦਾਂਗੇ। ਇੱਕ ਨਾਰੀਅਲ ਦਾ ਬੂਰਾ, ਇਹ ਵੀ ਆਪਾਂ ਇਸੇ ਤਰ੍ਹਾਂ ਸਾਬਤ ਪਾ ਦਾਂਗੇ, ਇਹ ਵੀ ਪੀਸਣਾ ਨਹੀਂ। ਤੇ ਬਾਕੀ ਆਪਣੀ ਗੂੰਦ ਵੀ ਪੀਸੀ ਹੋਈ ਆ ਤੇ ਕਮਰਕਸ ਵੀ ਪੀਸੀ ਹੋਈ। ਲਓ ਜੀ, ਆਪਾਂ ਜਿਹੜਾ ਘਿਓ ਕੜਾਹੀ 'ਚ ਪਾਇਆ ਸੀਗਾ ਨਾ, ਉਹਦੇ ਵਿੱਚੋਂ ਆਪਾਂ ਦੋ ਕੜਛੀਆਂ ਭਰ ਕੇ ਘਿਓ ਦੀਆਂ ਮੈਂ ਇੱਕ ਛੋਟੀ ਕੜਾਹੀ ਦੇ ਵਿੱਚ ਪਾ ਲਈਆਂ। ਤੇ ਜਿਹੜੇ ਮਖਾਣੇ ਆਪਾਂ ਇਹਦੇ 'ਚ ਫਰਾਈ ਕਰਾਂਗੇ, ਤੁਸੀਂ ਉਹਦੇ 'ਚ ਵੱਡੀ ਕੜਾਹੀ 'ਚ ਵੀ ਪਹਿਲਾਂ ਹੀ ਕਰ ਸਕਦੇ ਆ ਥੋੜ੍ਹਾ ਘਿਓ ਪਾ ਕੇ, ਮੈਂ ਸਾਰਾ ਘਿਓ ਪਾ ਬੈਠੀ। ਤੇ ਇਹ ਨਾ ਘਿਓ ਬਾਹਲਾ ਚੂਸਦੇ ਆ, ਸੋਕ ਲੈਂਦੇ ਜਾਣੀ ਕਿ ਇਹ, ਇਸ ਕਰਕੇ ਫਿਰ ਮੈਂ ਦੋ ਕੜਛੀਆਂ ਅਲੱਗ ਹੀ ਪਾ ਲਵਾਂ। ਤੇ ਜਾਂ ਤੁਸੀਂ ਇੱਕ ਕੜਾਹੀ ਦੇ ਵਿੱਚ ਹੀ ਪਹਿਲਾਂ ਦੋ ਕੁ ਕੜਛੀਆਂ ਘਿਓ ਦੀਆਂ ਪਾ ਕੇ ਫਰਾਈ ਕਰ ਲਿਓ ਇਹਨਾਂ ਨੂੰ, ਮਖਾਣਿਆਂ ਨੂੰ ਇਕੱਲਿਆਂ ਨੂੰ। ਜਿੰਨਾ ਚਿਰ ਇਹ ਕੁਰਕੁਰੇ ਨਹੀਂ ਹੁੰਦੇ, ਆਪਾਂ ਨੱਪ ਕੇ ਦੇਖਾਂਗੇ, ਓਨਾ ਚਿਰ ਇਹ ਫਰਾਈ ਕਰਨੇ, ਘਿਓ 'ਚ ਭੁੰਨਣੇ ਆ ਜਾਣੀ ਕਿ ਆਪਾਂ ਇਹ। ਸਿਰਫ ਦੋ ਕੜਛੀਆਂ ਹੀ ਪਾਈਆਂ ਆਪਾਂ, ਜ਼ਿਆਦੇ ਨਹੀਂ। ਇਹਨੂੰ ਆਪਾਂ ਹਿਲਾਉਂਦੇ ਰਵਾਂਗੇ, ਇਹ ਕੁਰਕੁਰੇ ਜਿਹੇ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਬੰਦ ਕਰ ਦਾਂਗੇ ਗੈਸ। ਇਹਨਾਂ ਨੂੰ ਫਿਰ ਠੰਡੇ ਹੋਇਆਂ ਤੋਂ ਬਾਅਦ ਆਪਾਂ ਮਿਕਸੀ ਕੱਪ 'ਚ ਪਾ ਕੇ ਤੇ ਪੀਸ ਲਵਾਂਗੇ। ਲਓ ਜੀ, ਮਖਾਣੇ ਜਿਹੜੇ ਆਪਾਂ ਫਰਾਈ ਕਰ ਲਏ ਆ, ਆਹ ਦੇਖੋ ਬਰਾਊਨ ਬਰਾਊਨ ਜਿਹੇ ਹੋ ਗਿਆ, ਕਲਰ ਇਹਦਾ ਚੇਂਜ ਹੋ ਗਿਆ ਤੇ ਇਹ ਠੰਡੇ ਹੋ ਗਏ। ਜਦੋਂ ਤੁਹਾਨੂੰ ਮੈਂ ਨੱਪ ਕੇ ਦਿਖਾਉਂਗੀ, ਕ੍ਰਿਸਪੀ ਹੋ ਗਏ ਆ। ਕਦੇ ਵੀ ਮਖਾਣੇ ਜਿਹੜੇ ਤੁਸੀਂ ਸਾਬਤੇ ਇਸ ਤਰ੍ਹਾਂ ਕੱਚੇ ਨਾ ਪਾਇਓ, ਫਿਰ ਉਹ ਜਦੋਂ ਆਪਾਂ ਖਾਵਾਂਗੇ ਨਾ ਪੰਜੀਰੀ ਤੇ ਦੰਦਾਂ ਨਾਲ ਲੱਗੀ ਜਾਣਗੇ, ਚੀੜੇ ਹੋ ਜਾਣਗੇ। ਤੇ ਇਹਨੂੰ ਘਿਓ ਦੇ ਵਿੱਚ ਫਰਾਈ ਕਰਕੇ ਉਸ ਤੋਂ ਬਾਅਦ ਮਿਕਸੀ ਕੱਪ 'ਚ ਗ੍ਰਾਈਂਡ ਕਰਕੇ ਹੀ ਪਾਇਓ। ਚਲੋ ਜੀ, ਇਹ ਠੰਡੇ ਹੋ ਜਾਣਗੇ ਓਨਾ ਟਾਈਮ 'ਚ ਤੇ ਆਪਾਂ ਕਰਦੇ ਹਾਂ ਜੀ ਸਟਾਰਟ ਪੰਜੀਰੀ ਬਣਾਉਣੀ। ਲਓ ਜੀ, ਆਪਣਾ ਘਿਓ ਹੋ ਗਿਆ ਗਰਮ। ਇਸੇ ਘਿਓ ਦੇ ਵਿੱਚੋਂ ਹੀ ਆਪਾਂ ਦੋ ਕੜਛੀਆਂ ਘਿਓ ਦੀਆਂ ਕੱਢੀਆਂ ਸੀ ਜਿਹਨੂੰ ਆਪਾਂ ਮਖਾਣੇ ਭੁੰਨੇ ਸੀਗੇ। ਤੇ ਬਾਕੀ ਘਿਓ ਦੇਖ ਲਓ ਚੰਗੀ ਤਰ੍ਹਾਂ ਹੋ ਗਿਆ ਗਰਮ। ਹੁਣ ਆਪਾਂ ਵੇਸਣ ਪਾ ਦਿੰਨੇ ਆ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਹਿਲਾ ਦਿੰਨੇ। ਲਓ ਜੀ, ਆਪਾਂ ਵੇਸਣ ਪਾਤਾ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਗੈਸ ਜਿਹੜਾ ਮੈਂ ਥੋੜ੍ਹਾ ਜਿਹਾ ਸਿਮ ਕਰ ਲਿਆ ਕਿ ਜ਼ਿਆਦਾ ਸੇਕ ਤੇ ਜਿਹੜਾ ਆਪਾਂ ਵੇਸਣ ਨਹੀਂ ਭੁੰਨਣਾ ਹੈਗਾ, ਹਲਕੇ ਜਿਹੇ ਸੇਕ ਤੇ ਭੁੰਨਾਂਗੇ, ਸਲੋ ਤੇ।
ਜਿੰਨਾ ਆਪਾਂ ਘੱਟ ਸੇਕ ਤੇ ਸਲੋਅ ਤੇ ਭੁੰਨਾਂਗੇ, ਉਨੀ ਪੰਜੀਰੀ ਜਿਹੜੀ ਆਪਣੀ ਬਹੁਤ ਵਧੀਆ ਬਣਦੀ ਆ। ਤੇ ਆਪਾਂ ਥੋੜ੍ਹੀ ਬਣਾਈ, ਇਸ ਕਰਕੇ ਆਪਾਂ ਗੈਸ ਤੇ ਬਣਾਤੀ, ਨਹੀਂ ਆਪਾਂ ਚੁੱਲ੍ਹੇ ਤੇ ਬਣਾਉਣੇ ਹੁੰਦੇ ਆ। ਲਓ ਜੀ, ਆਪਾਂ ਹੁਣ ਇਸੇ ਤਰ੍ਹਾਂ ਇਹਨੂੰ ਹਿਲਾਈ ਚੱਲਾਂਗੇ ਚੰਗੀ ਤਰ੍ਹਾਂ ਤੇ ਭੁੰਨੀ ਚੱਲਾਂਗੇ, ਜਿੰਨਾ ਟਾਈਮ ਇਹ ਚੰਗੀ ਤਰ੍ਹਾਂ ਬਰਾਊਨ ਜਾਂ ਲਾਲ ਜਿਹਾ ਨਹੀਂ ਹੁੰਦਾ ਵੇਸਣ। ਤੇ ਵੀਹ ਪੱਚੀ ਮਿੰਟ ਇਹਨੂੰ ਲੱਗ ਜਾਂਦੇ ਆ ਜੀ, ਹੌਲੀ ਹੌਲੀ ਘੱਟ ਸੇਕ ਤੇ। ਲਓ ਜੀ, ਮੈਨੂੰ ਵੀਹ ਬਾਈ ਮਿੰਟ ਹੋ ਗਏ ਆ ਇਸ ਤਰ੍ਹਾਂ ਹੀ ਭੁੰਨੀ ਜਾਂਦੀ ਨੂੰ, ਤੇ ਥੋੜ੍ਹਾ ਥੋੜ੍ਹਾ ਬਰਾਊਨ ਹੋ ਗਿਆ ਵੇਸਣ ਆਪਣਾ, ਰੰਗ ਚੇਂਜ ਹੋ ਗਿਆ ਯਾਨੀ ਕਿ। ਤੇ ਹਜੇ ਆਪਾਂ ਇਹਨੂੰ ਹੋਰ ਭੁੰਨਾਂਗੇ, ਪੱਚੀ ਤੀਹ ਮਿੰਟ ਹੀ ਲੱਗ ਜਾਂਦੇ ਆ ਜਦੋਂ ਜੀ ਆਪਾਂ ਗੈਸ ਤੇ ਸਲੋਅ ਅੱਗ ਤੇ ਯਾਨੀ ਕਿ ਇਹਨੂੰ ਭੁੰਨਦੇ ਆ। ਤੇ ਚੰਗੀ ਤਰ੍ਹਾਂ ਫਿਰ ਇਹ ਭੁੱਜ ਲਊਗਾ ਵੀ ਕੱਚਾ ਨਾ ਰਵੇ। ਆ ਦੇਖੋ, ਰੰਗ ਦਾ ਫਰਕ ਪੈ ਗਿਆ। ਤੇ ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਹਿਲਾਉਂਦੇ ਭੁੰਨੀ ਚੱਲਾਂਗੇ ਹਲਕੇ ਸੇਕ ਤੇ, ਪੰਜੀਰੀ ਜਿਹੜੀ ਆਪਣੀ ਵਧੀਆ ਬਣ ਕੇ ਤਿਆਰ ਹੋ ਜੂਗੀ। ਲਓ ਜੀ, ਦਸ ਕੁ ਮਿੰਟ ਹੋਰ ਲੱਗਣਗੇ ਹਜੇ, ਤੇ ਆਪਾਂ ਇਸੇ ਤਰ੍ਹਾਂ ਹੀ ਭੁੰਨ ਲਈਏ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਵੇਸਣ ਆਪਣਾ ਭੁੱਜੀ ਜਾਂਦਾ ਤੇ ਜਿਹੜੇ ਮਖਾਣੇ ਸੀ ਉਹ ਵੀ ਆਪਣੇ ਠੰਡੇ ਹੋ ਗਏ। ਆਹ ਦੇਖੋ, ਇਸ ਤਰ੍ਹਾਂ ਭੁਰ ਜਾਂਦੇ ਆ ਜੀ, ਕ੍ਰਿਸਪੀ ਹੋ ਜਾਂਦੇ ਆ। ਤੇ ਹੁਣ ਆਪਾਂ ਨਾ ਮਿਕਸੀ ਕੱਪ 'ਚ ਪਾ ਕੇ ਇਹਨਾਂ ਨੂੰ ਬਰੀਕ ਕਰ ਲੈਂਦੇ ਆ। ਲਓ ਜੀ, ਦੁਬਾਰਾ ਦਸ ਮਿੰਟ ਫੇਰ ਹੋ ਗਏ ਆ, ਤੇ ਹੁਣ ਦੇਖੋ ਤੁਸੀਂ, ਲਾਲ ਜਿਹਾ ਹੋ ਗਿਆ ਚੰਗੀ ਤਰ੍ਹਾਂ, ਬਹੁਤ ਜ਼ਿਆਦਾ ਕਲਰ ਜਿਹੜਾ ਚੇਂਜ ਹੋ ਗਿਆ ਤੇ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਗਈ ਆ। ਤੇ ਵੇਸਣ ਆਪਣਾ ਯਾਨੀ ਕਿ ਭੁੱਜ ਗਿਆ, ਅੱਧਾ ਘੰਟਾ ਇਹ 'ਤੇ ਲੱਗ ਗਿਆ, ਅੱਧੇ ਤੋਂ ਵੱਧ ਹੀ ਲੱਗ ਗਿਆ, ਪੈਂਤੀ ਮਿੰਟ, ਕਿਉਂਕਿ ਹੌਲੀ ਹੌਲੀ ਘੱਟ ਸੇਕ ਤੇ ਆਪਾਂ ਵੇਸਣ ਜਿਹੜਾ ਭੁੰਨਿਆ, ਆਟਾ ਭੁੰਨੋਗੇ ਤਾਂ ਵੀ ਘੱਟ ਸੇਕ ਤੇ, ਵੇਸਣ ਤਾਂ ਵੀ, ਤੇ ਫੇਰ ਵਧੀਆ ਪੰਜੀਰੀ ਬਣ ਜਾਂਦੀ ਹੈ। ਤੇ ਹੁਣ ਆਪਾਂ ਗੈਸ ਆਪਣਾ ਸਿਮ ਹੀ ਆ, ਤੇ ਇਹਦੇ ਉੱਪਰ ਜੀ ਆਪਾਂ ਸਭ ਤੋਂ ਪਹਿਲਾਂ ਗੂੰਦ ਪਾਵਾਂਗੇ। ਇਹ ਆਪਾਂ ਪੀਸੀ ਹੋਈ ਗੂੰਦ ਮੰਗਾਈ ਆ, ਗੂੰਦ ਪਾਵਾਂਗੇ। ਗੂੰਦ ਨਾ ਜਿਹੜੀ ਕੱਚੀ ਨਾ ਰਹੇ ਜੀ, ਇਸ ਕਰਕੇ ਆਪਾਂ ਗੈਸ ਚੱਲਦੇ ਦੇ ਉੱਪਰ ਹੀ ਕੜਾਹੀ 'ਚ ਸਭ ਤੋਂ ਪਹਿਲਾਂ ਗੂੰਦ ਹੀ ਪਾਈ ਆ। ਤੇ ਆਹ ਦੇਖੋ, ਗੂੰਦ ਪਾਉਣ ਦੇ ਨਾਲ ਹੀ ਬੁਲਬੁਲੇ ਜਿਹੇ ਬਣਨ ਲੱਗ ਜਾਂਦੇ ਆ, ਗੂੰਦ ਫੁੱਲਦੀ ਆ। ਗੈਸ ਘੱਟ ਹੀ ਰੱਖਣਾ ਆਪਾਂ। ਚੰਗੀ ਤਰ੍ਹਾਂ ਇਹਨੂੰ ਦੋ ਤੋਂ ਤਿੰਨ ਮਿੰਟ ਆਪਾਂ ਇਸ ਤਰ੍ਹਾਂ ਰਲਾਈ ਜਾਵਾਂਗੇ। ਜਦੋਂ ਆ ਬੁਲਬੁਲੇ ਜਿਹੇ ਬਣਨੋਂ ਹਟ ਗਏ, ਉਦੋਂ ਨੂੰ ਆਪਣੀ ਜਿਹੜੀ ਗੂੰਦ ਚੰਗੀ ਤਰ੍ਹਾਂ ਪੱਕ ਜਾਊ।
ਲਓ ਜੀ, ਦੋ ਢਾਈ ਮਿੰਟ ਹੋ ਗਿਆ ਦੇਖੋ, ਤੇ ਗੂੰਦ ਜਿਹੜੀ ਆਪਣੀ ਪੱਕ ਚੁੱਕੀ ਹੈ ਚੰਗੀ ਤਰ੍ਹਾਂ। ਕੱਚੀ ਨਹੀਂ ਰਹਿਣੀ ਚਾਹੀਦੀ ਇਹ, ਕਿਉਂਕਿ ਫਿਰ ਇਹ ਜਾੜਾਂ ਜਿਹੀਆਂ ਥੱਲੇ ਕਰਚ ਕਰਚ ਜਿਹੀ ਕਰੀ ਜਾਂਦੀ ਹੈ। ਤੇ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਜੀ ਬੰਦ। ਤੇ ਹੁਣ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਕਮਰਕਸ। ਲਓ ਜੀ, ਆਪਾਂ ਹੁਣ ਵੀ ਚੰਗੀ ਤਰ੍ਹਾਂ ਇਹਨੂੰ ਹਿਲਾ ਦਿੰਦੇ ਹਾਂ। ਗੈਸ ਬੰਦ ਹੋ ਗਿਆ ਆਪਣਾ, ਬਿਲਕੁਲ ਬੰਦ ਕਰ ਦਿੱਤਾ। ਤੇ ਇਹਨੂੰ ਹਿਲਾਉਂਦੇ ਰਵਾਂਗੇ ਆਪਾਂ ਦੋ ਤੋਂ ਤਿੰਨ ਮਿੰਟ ਲਗਾਤਾਰ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਛੱਡਣਾ ਨਹੀਂ ਹੈਗਾ। ਕਈ ਵਾਰੀ ਕੜਾਹੀ ਗਰਮ ਹੁੰਦੀ ਹੈ ਤੇ ਵਿੱਚੋਂ ਸੇਕ ਨਿਕਲ ਜਾਂਦਾ। ਤੇ ਫਿਰ ਮੈਂ ਜਿਹੜੇ ਮਖਾਣੇ ਆ ਮੈਂ ਉਹ ਪੀਸ ਲੂੰਗੀ, ਨਾਲ ਤਾਂ ਬਾਕੀ ਸਮਾਨ ਆਪਣਾ ਪੀਸਿਆ ਪਿਆ। ਤੇ ਸੱਤ ਅੱਠ ਮਿੰਟ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਹਿਲਾ ਕੇ ਠੰਡਾ ਕਰ ਲਾਂਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਠੰਡਾ ਕਰਨਾ, ਬਾਹਲਾ ਟਾਈਮ ਵੀ ਜ਼ਿਆਦਾ ਨਹੀਂ। ਫਿਰ ਆਪਾਂ ਜਿਹੜੇ ਆਪਣੇ ਡਰਾਈ ਫਰੂਟ ਪੀਸ ਕੇ ਰੱਖੇ ਹੋਏ ਉਹ ਪਾ ਦਾਂਗੇ ਇਹਨਾਂ ਦਵਾਈਆਂ ਜਿਹੜੀਆਂ ਦੇ ਵਿੱਚ ਬਾਕੀ ਰਹਿੰਦਾ ਸਮਾਨ। ਤੇ ਹਿਲਾਉਣਾ ਆਪਾਂ ਇਸੇ ਤਰ੍ਹਾਂ ਹੀ ਇਹਨੂੰ, ਛੱਡਣਾ ਨਹੀਂ ਹੁੰਦਾਗਾ। ਜਦੋਂ ਠੰਡਾ ਹੋ ਜਾਊਗਾ ਇਸੇ ਤਰ੍ਹਾਂ ਹੀ, ਨਹੀਂ ਕੜਾਹੀ ਦੇ ਨਾਲ ਜੰਮ ਜਾਂਦਾ। ਚਲੋ ਜੀ, ਆਪਾਂ ਨੂੰ ਠੰਡਾ ਕਰਕੇ ਫਿਰ ਆਪਾਂ ਦਵਾਈਆਂ ਪਾਉਣੇ ਇਹਦੇ ਵਿੱਚ। ਲਓ ਜੀ, ਸੱਤ ਤੋਂ ਅੱਠ ਮਿੰਟ ਹੋ ਗਏ ਆ ਤੇ ਆਪਾਂ ਇਸ ਤਰ੍ਹਾਂ ਹਿਲਾਈ ਗਏ ਇਹਨੂੰ। ਤੇ ਹੁਣ ਜੀ ਆਪਾਂ ਇਹਦੇ ਵਿੱਚ ਸਮਾਨ ਪਾਉਣੇ ਆ। ਹਿਲਾਉਣਾ ਜ਼ਰੂਰੀ ਆ, ਕੜਾਹੀ ਗੈਸ ਬੰਦ ਕਰਕੇ ਕੜਾਹੀ ਨੂੰ ਛੱਡ ਕੇ ਸਾਈਡ ਤੇ ਨਹੀਂ ਹੋਣਾ। ਕਈ ਵਾਰ ਕੜਾਹੀ ਜ਼ਿਆਦਾ ਗਰਮ ਹੁੰਦੀ ਹੈ ਤੇ ਜਿਹੜਾ ਆਪਣਾ ਆਟਾ ਭੁੰਨਿਆ ਜਾਂ ਵੇਸਣ ਉਹ ਥੱਲੇ ਲੱਗ ਜਾਂਦਾ ਤੇ ਸਾਰੀ ਪੰਜੀਰੀ ਖਰਾਬ ਹੋ ਜਾਂਦੀ ਹੈ, ਕਿਉਂਕਿ ਕੜਾਹੀ ਗਰਮ ਹੁੰਦੀ ਆ, ਗੈਸ ਨਾਲੇ ਬੰਦ ਆ। ਚਲੋ ਜੀ, ਆਪਾਂ ਜਿਹੜਾ ਸਮਾਨ ਪੀਸਿਆ ਹੋਇਆ ਸੀ ਆਪਣੇ ਕਾਜੂ, ਬਦਾਮ, ਸਾਰੇ ਮਗਜ ਵਗੈਰਾ, ਸੌਂਫ, ਜਮੈਣ, ਖਸਖਸ, ਕਾਲੀ ਮਿਰਚ, ਮਗਜ, ਸਾਰੀਆਂ ਚੀਜ਼ਾਂ ਜਿਹੜੀਆਂ ਇਹ ਪਾਤੀਆਂ। ਤੇ ਨਾਲ ਹੀ ਇਹਦੇ ਪਾ ਦਾਂਗੇ ਜੀ ਆਪਾਂ ਇਹ ਨਾਰੀਅਲ ਦਾ ਬੂਰਾ, ਇਸਬਗੋਲ ਦਾ ਸਿਰਕਾ, ਨਾਰੀਅਲ ਦਾ ਬੂਰਾ ਇਹ ਵੀ ਪਾਤਾ। ਸਾਰੀਆਂ ਦਵਾਈਆਂ ਆਪਣੀਆਂ ਪੈ ਗਈਆਂ। ਹੁਣ ਆਪਣੇ ਰਹਿ ਗਏ ਜੀ ਫੁੱਲ ਮਖਾਣੇ, ਉਹ ਪੀਸ ਕੇ ਰੱਖ ਲਏ ਆ। ਤੇ ਇੱਕ ਰਹਿ ਗਈ ਆਪਣੀ ਜਿਹੜੀ ਬੂਰਾ ਖੰਡ, ਦੇਸੀ ਖੰਡ ਹੁੰਦੀ ਆ, ਤੇ ਇਹਨੂੰ ਮੈਂ ਰਲਾ ਲਾਂ ਚੰਗੀ ਤਰ੍ਹਾਂ। ਤੇ ਆਹ ਦੇਖੋ ਆਪਣੇ ਫੁੱਲ ਮਖਾਣੇ ਵੀ ਜਿਹੜੇ ਮੈਂ ਗ੍ਰਾਈਂਡ ਕਰ ਲਏ ਆ ਤੇ ਇਸ ਤਰ੍ਹਾਂ ਪੇਸਟ ਬਣ ਗਿਆ, ਇਹਨੂੰ ਵੀ ਆਪਾਂ ਪਾ ਦਿੰਨੇ ਆ। ਤੇ ਆਹ ਸਾਰੀਆਂ ਦਵਾਈਆਂ ਆਪਾਂ ਰਲਾ ਕੇ ਉਸ ਤੋਂ ਬਾਅਦ ਆਪਾਂ ਜਿਹੜੀ ਖੰਡ ਆ ਉਹ ਪਾਵਾਂਗੇ। ਲਓ ਜੀ, ਆਪਾਂ ਸਾਰੀਆਂ ਦਵਾਈਆਂ ਪਾ ਲਈਆਂ ਸੀਗੀਆਂ, ਮਿਕਸ ਕਰ ਲਈਆਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਖੰਡ, ਮਿੱਠੇ ਦੇ ਹਿਸਾਬ ਨਾਲ ਲੋੜ ਮੁਤਾਬਕ। ਆਪਾਂ ਸ਼ੱਕਰ ਵੀ ਪਾ ਸਕਦੇ ਹਾਂ ਥੋੜ੍ਹਾ ਜਿਹਾ ਠੰਡਾ ਕਰਕੇ, ਮਿਸ਼ਰੀ ਵੀ ਪਾ ਸਕਦੇ ਹਾਂ ਜੀ। ਤੇ ਆਪਾਂ ਦੇਸੀ ਖੰਡ ਪਾਈ ਆ।
ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਥੋੜ੍ਹਾ ਜਿਹਾ ਨਾ ਮੈਂ ਜਾਂ ਤਾਂ ਵੇਸਣ ਰੱਖ ਲੈਂਦੀ, ਜਿਵੇਂ ਕਿਲੋ ਘਿਓ ਆਪਣਾ ਤੇ ਕਿਲੋ ਆਟੇ 'ਚ ਥੋੜ੍ਹਾ ਜਿਹਾ ਮੈਂ ਰੱਖ ਲੈਂਦੀ ਹੁੰਦੀ ਹਾਂ, ਕੌਲੀ ਕੁ ਕੱਢ ਲੈਂਦੀ ਹੁੰਦੀ ਹਾਂ, ਵੀ ਜਿਹੜਾ ਨਾ ਇਹ ਪੰਜੀਰੀ ਸਖਤ ਨਾ ਬਣੇ, ਥੋੜ੍ਹੀ ਜਿਹੀ ਨਰਮ ਬਣੇ। ਸਖਤ ਜਿਹੜੀ ਮੈਨੂੰ ਨਹੀਂ ਵਧੀਆ ਲੱਗਦੀ, ਸੁੱਕੀ ਜਿਹੀ। ਇਸ ਕਰਕੇ ਮੈਂ ਥੋੜ੍ਹਾ ਜਿਹਾ ਨਾ ਜਾਂ ਤਾਂ ਘਿਓ ਵੱਧ ਪਾ ਲੈਂਦੀ ਹਾਂ ਕਿਲੋ ਤੋਂ ਕੜਛੀ ਕੁ, ਤੇ ਜਾਂ ਫਿਰ ਜਿਹੜਾ ਆਟਾ ਵੇਸਣ ਵਿੱਚੋਂ ਕੜਛੀ ਕੁ ਉਹ ਰੱਖ ਲੈਂਦੀ ਹੁੰਦੀ ਹਾਂ, ਵੀ ਕਿਉਂਕਿ ਦਵਾਈਆਂ ਪੈ ਜਾਂਦੀਆਂ ਫਿਰ, ਇਸ ਕਰਕੇ ਫਿਰ ਜ਼ਿਆਦਾ ਸੁੱਕ ਬਰੂਰੀ ਹੋ ਜਾਂਦੀ ਹੈ, ਫਿਰ ਉਹ ਆਪਣੇ ਤੋਂ ਖਾਧੀ ਨਹੀਂ ਜਾਂਦੀ। ਚਲੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ ਹੁਣ। ਲਓ ਜੀ, ਆਪਾਂ ਖੰਡ ਜਿਹੜੀ ਚੰਗੀ ਤਰ੍ਹਾਂ ਰਲਾਤੀ ਇਹਦੇ ਵਿੱਚ। ਤੇ ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਵੇਸਣ ਮੈਂ ਰੱਖ ਲੈਂਦੀ ਹਾਂ, ਜਾਂ ਤਾਂ ਥੋੜ੍ਹਾ ਜਿਹਾ ਵੀ ਘਿਓ ਥੋੜ੍ਹਾ ਜਿਹਾ ਵੱਧ ਪਾ ਲੈਂਦੀ ਹਾਂ, ਯਾਨੀ ਕਿ ਐਂ ਸਮਝ ਲਓ। ਤੇ ਕਈਆਂ ਨੂੰ ਤਾਂ ਗਿੱਲੀ ਜਿਹੀ ਪਸੰਦ ਆ ਜੀ, ਕਈਆਂ ਨੂੰ ਸੁੱਕ ਬਰੂਰੀ ਜਿਹੀ ਪਸੰਦ ਆ, ਬਾਕੀ ਆਪੋ ਆਪਣੀ ਪਸੰਦ ਆ ਜਿਵੇਂ ਤੁਸੀਂ ਬਣਾਉਣੀ ਹੋਈ। ਥੋੜ੍ਹੀ ਜਿਹੀ ਗਿੱਲੀ ਜਿਹੀ ਰੱਖੀ ਆ ਮੈਂ ਇਸ ਕਰਕੇ, ਹੁਣ ਠੰਡ ਆ ਜੀ ਤੇ ਘਿਓ ਜੰਮ ਜਾਂਦਾ। ਤੇ ਬਾਕੀ ਇਹਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਜੀ, ਯਾਨੀ ਕਿ ਇਹਨੂੰ ਜਿਵੇਂ ਹੁਣ ਛੱਡਤੀ ਹਿਲਾਉਣੀ, ਇਸ ਤੋਂ ਬਾਅਦ ਆਪਾਂ ਪੰਜ ਦਸ ਮਿੰਟਾਂ ਬਾਅਦ ਫੇਰ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ, ਫੇਰ ਹਿਲਾ ਕੇ ਇਹ ਠੰਡੀ ਹੋ ਜੂਗੀ। ਚਾਰ ਪੰਜ ਘੰਟੇ ਆਪਾਂ ਕੜਾਹੀ 'ਚ ਚੁੰਨੀ ਦੇ ਨਾਲ ਢੱਕ ਕੇ ਰੱਖ ਦੂੰਗੀ ਚੰਗੀ ਤਰ੍ਹਾਂ। ਜਦੋਂ ਠੰਡੀ ਹੋ ਗਈ, ਉਹਨੂੰ ਮੈਂ ਫੇਰ ਕਿਸੇ ਬਰਤਨ ਦੇ ਵਿੱਚ ਪਾਉਂਗੀ। ਜੇ ਆਪਾਂ ਗਰਮ ਪਾਤੀ ਫਿਰ ਇਹ ਜੰਮ ਜੂਗੀ, ਜੇ ਇਹਨਾਂ ਨੂੰ ਜਮਾਂ ਠੰਡੀ ਕਰਕੇ ਪਾਤੀ, ਪੱਖੇ ਥੱਲੇ ਰੱਖਤੀ, ਠੰਡੀ ਹੋ ਗਈ, ਹਿਲਾਉਂਦੇ ਰਹੇ, ਫਿਰ ਇਹ ਜੰਮਦੀ ਨਹੀਂ। ਇਸੇ ਤਰ੍ਹਾਂ ਜਿਵੇਂ ਆਪਾਂ ਐ ਪਾਵਾਂਗੇ ਨਾ, ਪਟ ਪਟ ਕੇ ਐਂ ਪਈ ਰਹੂਗੀ। ਤੇ ਚਲੋ ਜੀ, ਬਾਕੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ? ਬਹੁਤ ਟਾਈਮ ਬਾਅਦ ਅਸੀਂ ਵੀਡੀਓ ਪਾਈ ਆ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।